ਪਿਛਲੇ ਸਾਲ ਨਰਮੇ ਚੋਂ ਅੱਠ ਨੌਂ ਲੱਖ ਰੁਪਈਆ ਘਾਟਾ ਖਾਧਾ ਜੀ।
ਛੇਕੜੇ ਸਾਨੂੰ ਮਜਬੂਰ ਹੋ ਕੇ ਨਰਮਾ ਵਾਹੁਣਾ ਪਿਆ। ਇਹਦੇ ਵਿੱਚ ਅਸੀਂ ਹੁਣ ਕੀ ਕੱਢਿਆ ਤੇ ਕੀ ਕਰਾਂਗੇ ਜੀ।
ਘਰੇ ਰਹਿੰਦੇ ਆ, ਕਿਸ਼ਤਾਂ ਵਾਲੇ ਆਉਂਦੇ ਆ, ਲੜ ਘੁੜ ਕੇ ਮੁੜ ਜਾਂਦੇ ਵਿਚਾਰੇ।
Punjab ਦੇ ਮਾਲਵਾ ਖਿੱਤੇ ਨੂੰ ਨਰਮਾ ਪੱਟੀ ਵਜੋਂ ਜਾਣਿਆ ਜਾਂਦਾ ਹੈ, ਪਰ ਹੁਣ ਇਸ ਇਲਾਕੇ ਦੇ ਕਿਸਾਨ ਵੀ ਨਰਮੇ ਦੀ ਫਸਲ ਨੂੰ ਬੀਜਣਾ ਛੱਡ ਰਹੇ ਨੇ। ਅੰਕੜਿਆਂ ਮੁਤਾਬਕ ਇਹ ਪਹਿਲੀ ਵਾਰ ਹੋਇਆ ਹੈ ਕਿ ਸੂਬੇ ਵਿੱਚ ਰਿਕਾਰਡ ਪੱਧਰ ਉੱਤੇ ਨਰਮੇ ਹੇਠਲਾ ਰਕਬਾ ਘਟਿਆ ਹੋਵੇ। Punjab ਦੇ ਖੇਤੀਬਾੜੀ ਵਿਭਾਗ ਅਨੁਸਾਰ ਪਿਛਲੇ ਸਾਲ ਨਰਮੇ ਹੇਠ ਦੋ ਲੱਖ ਚੌਦਾਂ ਹਜ਼ਾਰ ਹੈਕਟੇਅਰ ਰਕਬਾ ਸੀ, ਪਰ ਇਸ ਸਾਲ ਇਹ ਘਟ ਕੇ ਸਿਰਫ ਨੜਿਨਵੇਂ ਹਜ਼ਾਰ ਸੱਤ ਸੌ ਅਠਾਰਾਂ ਹੈਕਟੇਅਰ ਰਹਿ ਗਿਆ। ਹਾਲਾਂਕਿ ਖੇਤੀਬਾੜੀ ਵਿਭਾਗ ਨੇ ਪਹਿਲਾਂ ਹੀ ਪਿਛਲੇ ਸਾਲ ਤਿੰਨ ਲੱਖ ਹੈਕਟੇਅਰ ਦੇ ਟੀਚੇ ਨੂੰ ਇਸ ਸਾਲ ਦੋ ਲੱਖ ਹੈਕਟੇਅਰ ਕਰ ਦਿੱਤਾ ਸੀ। Punjab ਦੇ ਫਾਜ਼ਿਲਕਾ ਜ਼ਿਲ੍ਹੇ ਦੇ ਕਿਸਾਨ ਅਰਜੁਨ ਕੁਮਾਰ ਨੇ ਪਿਛਲੇ ਸਾਲ ਦਸ ਏਕੜ ਜ਼ਮੀਨ ਉੱਪਰ ਨਰਮਾ ਲਗਾਇਆ ਸੀ, ਪਰ ਇਸ ਵਾਰ ਉਹਨਾਂ ਨੇ ਠੇਕੇ ਤੇ ਲਈ ਦਸ ਏਕੜ ਜ਼ਮੀਨ ਵਿੱਚ ਝੋਨਾ ਲਗਾਇਆ ਹੈ।
ਪਿਛਲੇ ਸਾਲ ਨਰਮੇ ਚੋਂ ਅੱਠ ਨੌਂ ਲੱਖ ਰੁਪਈਆ ਘਾਟਾ ਖਾਧਾ ਜੀ। ਮੇਰੀਆਂ ਲਿਮਟਾਂ ਦਾ ਵਿਆਜ ਵੀ ਨਹੀਂ ਮੇਰੇ ਤੋਂ ਭਰੀਂਦਾ। ਦਸ ਕਿੱਲੇ ਨਰਮਾ ਠੇਕੇ ਤੇ ਜ਼ਮੀਨ ਲੈ ਕੇ ਦਸ ਕਿੱਲੇ ਨਰਮਾ ਠੇਕੇ ਤੇ ਬੀਜਿਆ ਜੀ, ਉਹਦੇ 'ਚ ਆਮਦਨ 'ਚ ਨਰਮੇ 'ਚ ਨਹੀਂ ਹੋਈ। ਆਮਦਨ 'ਚ ਨਰਮੇ 'ਚ ਨਾ ਹੋਣ ਦੇ ਕਾਰਨ ਅਸੀਂ ਝੋਨੇ ਵੱਲ ਨੂੰ ਰੁਝਾਅ ਕੀਤਾ। ਖਰਚਾ ਕਰਨ ਦੇ ਬਜਾਏ ਸਾਡੇ ਕੋਲ ਡੇਢ ਤੋਂ ਦੋ ਕੁਇੰਟਲ ਕਿੱਲੇ ਦੀ ਐਵਰੇਜ ਪਈ ਨਰਮੇ ਦੀ। ਉਸ ਤੋਂ ਬਾਅਦ ਉਹ ਨਰਮੇ ਨੂੰ ਬਾਜ਼ਾਰ ਲੈ ਕੇ ਆੜ੍ਹਤੀਆਂ ਨੇ ਐ ਫੜ ਫੜ ਕੇ ਐ ਸੱਟਿਆ, ਕਾਣਾ ਨਰਮਾ ਲਈਦਾ। ਸਿੱਧੇ ਮੂੰਹ ਨਾਲ ਕਿਸੇ ਨੇ ਖਰੀਦਿਆ ਨਹੀਂ ਨਰਮੇ ਨੂੰ ਉਸ ਨੂੰ।
ਫਾਜ਼ਿਲਕਾ ਦੇ ਪਿੰਡ ਝੁਰੜਖੇੜਾ ਦੇ ਕਿਸਾਨ ਲਾਲ ਚੰਦ ਨੇ ਤਿੰਨ ਏਕੜ ਠੇਕੇ ਤੇ ਲਈ ਜ਼ਮੀਨ ਉੱਪਰ ਨਰਮਾ ਲਗਾਇਆ ਸੀ, ਪਰ ਫਸਲ ਗੁਲਾਬੀ ਸੁੰਡੀ ਅਤੇ ਚਿੱਟੇ ਮੱਛਰ ਦੀ ਮਾਰ ਨਾ ਝੱਲ ਸਕੀ। ਫਸਲ ਨੂੰ ਬਚਾਉਣ ਲਈ ਹਰ ਵਸੀਲਾ ਫੇਲ ਸਾਬਤ ਹੋਇਆ, ਉੱਤੋਂ ਕਰਜ਼ਾ ਵੀ ਚੜ੍ਹ ਗਿਆ।
ਡੇਢ ਲੱਖ ਰੁਪਈਆ ਹੁਣ ਅਸੀਂ ਇੱਕ ਜ਼ਿਮੀਂਦਾਰ ਨੂੰ ਦੇਣਾ ਹੈ ਠੇਕੇ ਦਾ ਜੀ। ਹੁਣ ਇਹਦੇ ਅਸੀਂ ਦਸ ਪੰਦਰਾਂ ਹਜ਼ਾਰ ਰੁਪਈਆ ਖਰਚਾ ਲਾ ਚੁੱਕੇ ਹਾਂ, ਪੰਜ ਸਪਰੇਵਾਂ ਕਰਤੀਆਂ, ਛੇਕੜੇ ਸਾਨੂੰ ਟਰੈਕਟਰ ਫੇਰਨੇ ਪਏ ਜੀ। ਬਿਜਾਈ ਇਹਦੇ ਹੁਣ ਕੀ ਕਰਨੀ ਹੈ, ਅੱਗੇ ਆ ਇਹ ਖਰਚਾ ਹੀ ਲਾ ਚੁੱਕੇ, ਹੁਣ ਸਾਡੇ ਕੋਲ ਖਰਚਾ ਹੈ ਨਹੀਂ ਗਾ ਲਾਉਣ ਵਾਸਤੇ। ਹੁਣ ਇਹਦੇ ਕੀ ਬੀਜਾਂਗੇ? ਮੂੰਗੀ ਬੀਜਣੀ, ਉੱਤੋਂ ਬਰਸਾਤ ਦਾ ਟਾਈਮ ਆ ਗਿਆ, ਉਹ ਵੀ ਖਰੇ ਹੋਣੀ ਹੈ ਕਿ ਨਹੀਂ ਹੋਣੀ, ਖਰਚਾ ਸਾਡਾ ਲੱਗ ਜਾਣਾ ਹੈ।
ਇਸੇ ਪਿੰਡ ਦੇ ਗੁਰਪੇਜ ਸਿੰਘ ਪਿਛਲੇ ਤਿੰਨ ਸਾਲਾਂ ਤੋਂ ਨਰਮੇ ਦੀ ਖੇਤੀ ਕਰ ਰਹੇ ਸਨ, ਪਰ ਗੁਲਾਬੀ ਸੁੰਡੀ ਦੀ ਮਾਰ ਕਾਰਨ ਉਹਨਾਂ ਨੂੰ ਨਰਮੇ ਹੇਠਲਾ ਰਕਬਾ ਵਾਹੁਣਾ ਪਿਆ। ਹੁਣ ਉਹ ਮਹਿੰਗੇ ਭਾਅ ਦੇ ਡੀਜ਼ਲ ਨਾਲ ਝੋਨਾ ਪਾਲ ਰਹੇ ਨੇ।
ਨਰਮਾ ਜੋ ਕਿ ਪਿਛਲੇ ਸਾਲ ਦੀ ਸੁੰਡੀ ਦੇ ਕਰਕੇ ਸਾਰਾ ਨਰਮਾ ਖਰਾਬ ਹੋ ਗਿਆ, ਇਸ ਸਾਲ ਫਿਰ ਨਰਮਾ ਲਾਇਆ, ਫਿਰ ਸੁੰਡੀ ਕਰਕੇ ਨਰਮਾ ਫਿਰ ਖਰਾਬ ਹੋ ਗਿਆ। ਉਹ ਸਾਰੀ ਨੂੰ ਵਾਹ ਕੇ ਨਰਮੇ ਨੂੰ ਫਿਰ ਮਜਬੂਰਨ ਸਾਨੂੰ ਝੋਨੇ ਦੀ ਖੇਤੀ ਕਰਨੀ ਪਈ।
Punjab ਸਰਕਾਰ ਨੂੰ ਜਿਹੜਾ ਕਿ ਨਰਮਾ ਬੈਲਟ ਦਾ ਪਾਣੀ ਬਣਦਾ ਹੈ, ਉਹਨੂੰ ਨਹਿਰੀ ਪਾਣੀ ਪੂਰਾ ਦੇਣਾ ਚਾਹੀਦਾ। ਜਿਵੇਂ ਕਣਕ ਝੋਨਾ ਐਮਐਸਪੀ ਤੇ ਵਿਕਦਾ, ਉਵੇਂ ਨਰਮਾ ਵਿਕਣਾ ਚਾਹੀ ਨਰਮਾ ਐਮਐਸਪੀ ਤੇ ਵਿਕਣਾ ਚਾਹੀਦਾ। ਜਿਵੇਂ ਪਿਛਲੀ ਵਾਰ ਆਪਾਂ ਵੇਖਿਆ ਡੀਏਪੀ ਖਾਦ ਦੇ ਜਿੰਕ, ਇਹਨਾਂ ਦੇ ਸੈਂਪਲ ਫੇਲ ਆਏ ਨੇ, ਨਕਲੀ ਜਿਹੜੀਆਂ ਕੀਟਨਾਸ਼ਕ ਦਵਾਈਆਂ ਨੇ ਖਾਦਾਂ ਨੇ, ਇਹ ਬੰਦ ਹੋਣੀਆਂ ਚਾਹੀਦੀਆਂ ਨੇ।
ਨਰਮੇ ਹੇਠ ਘਟਦੇ ਰਕਬੇ ਦਾ ਕਾਰਨ ਫਸਲ ਦਾ ਉਚਿਤ ਮੁੱਲ ਨਾ ਮਿਲਣਾ ਅਤੇ ਮੌਸਮ ਵਿੱਚ ਤਬਦੀਲੀ ਨੂੰ ਦੱਸਿਆ ਜਾ ਰਿਹਾ ਹੈ।
ਜਿਹੜਾ ਆਪਣਾ ਨਰਮੇ ਦਾ ਰੇਟ ਸੀ ਉਹ ਦਸ ਹਜ਼ਾਰ ਤੋਂ ਲੈ ਕੇ ਬਾਰਾਂ ਹਜ਼ਾਰ ਰੁਪਏ ਪਰ ਕੁਇੰਟਲ ਰਹਿੰਦਾ ਸੀ ਤੇ ਉਹ ਵਿਕਦਾ ਰਹਿੰਦਾ ਸੀ। ਪਰ ਪਿਛਲੇ ਸਾਲ ਜਿਹੜਾ ਰੇਟ ਸੀਗਾ ਉਹ ਆਪਣਾ ਪਚਾਸੀ ਸੌ ਤੋਂ ਛਿਆਸੀ ਸੌ ਰੁਪਏ ਕੁਇੰਟਲ ਰਿਹਾ। ਪਹਿਲਾਂ ਤਾਂ ਝਾੜ ਘਟਿਆ ਝੱਖੜ ਆਉਣ ਕਰਕੇ, ਮੀਂਹ ਪੈ ਬੇਮੌਸਮਾ ਮੀਂਹ ਪੈਣ ਕਰਕੇ। ਦੂਜਾ ਫਿਰ ਕਿਸਾਨਾਂ ਨੂੰ ਵੇਚਣ ਦੀ ਬੜੀ ਦਿੱਕਤ ਆਈ, ਜਿਸ ਕਰਕੇ ਉਹਨਾਂ ਦਾ ਜਿਹੜਾ ਭਾਅ ਸੀ ਉਹ ਛਿਆਸੀ ਰੁਪਏ, ਛਿਆਸੀ ਸੌ ਰੁਪਏ ਜਾਂ ਅੱਠ ਹਜ਼ਾਰ ਰੁਪਏ ਵਿਕਿਆ। ਉਸ ਦੇ ਨਾਲ ਵੀ ਕਿਸਾਨਾਂ ਨੇ ਜਿਨ੍ਹਾਂ ਨੇ ਲਾਇਆ ਸੀ ਉਹ ਵੀ ਇਸ ਨੂੰ ਛੱਡ ਰਹੇ ਨੇ।
ਨਰਮੇ ਦੀ ਫਸਲ ਨਾਲ ਮਜ਼ਦੂਰਾਂ ਨੂੰ ਲੰਮੇ ਸਮੇਂ ਤੱਕ ਰੁਜ਼ਗਾਰ ਮਿਲਦਾ ਹੈ। ਨਰਮੇ ਦੀ ਫਸਲ ਦਾ ਲਗਾਤਾਰ ਮਰਨਾ ਨਾ ਸਿਰਫ ਕਿਸਾਨਾਂ ਲਈ ਸਗੋਂ ਖੇਤ ਮਜ਼ਦੂਰਾਂ ਲਈ ਵੀ ਗਹਿਰਾ ਸੰਕਟ ਬਣ ਗਿਆ ਹੈ।
ਨਰਮਾ ਚੁਗਦੇ ਆ, ਤਿੰਨ ਚਾਰ ਮਹੀਨੇ ਚੁਗਦੇ ਆ, ਤਿੰਨ ਚਾਰ ਮਹੀਨੇ ਵਧੀਆ ਬੁੜੀਆਂ ਦੀ ਰੋਜ਼ਗਾਰੀ ਚੱਲੀ ਜਾਂਦੀ ਆ, ਕਿਸ਼ਤਾਂ ਵਾਲੇ ਆਉਂਦੇ ਆ, ਕਿਸ਼ਤ ਭਰੀ ਜਾਂਦੀਆਂ, ਆਪਦਾ ਮਹਿਸੂਸ ਨਹੀਂ ਹੁੰਦਾ। ਉਸ ਤੋਂ ਬਾਅਦ ਚਲੋ ਜੀ ਮਾੜਾ ਮੋਟਾ ਰੋਜ਼ਗਾਰ ਹੋਰ ਕਿਤੇ ਕੋਈ ਦਿਹਾੜੀ ਧੱਪਾ ਕਰ ਲਈਦਾ।
ਹਾਲਾਂਕਿ ਫਾਜ਼ਿਲਕਾ, ਬਠਿੰਡਾ, ਫਰੀਦਕੋਟ ਸਣੇ ਮਾਲਵੇ ਦੇ ਕਈ ਜ਼ਿਲ੍ਹਿਆਂ ਲਈ ਖੇਤੀਬਾੜੀ ਮਾਹਿਰ ਨਰਮੇ ਦੀ ਫਸਲ ਨੂੰ ਢੁਕਵੀਂ ਦੱਸਦੇ ਨੇ, ਪਰ ਉਹਨਾਂ ਦਾ ਕਹਿਣਾ ਹੈ ਕਿ ਇਸ ਇਲਾਕੇ ਵਿੱਚ ਝੋਨਾ ਢੁਕਵੀਂ ਫਸਲ ਨਹੀਂ ਹੈ।
ਜਿਹੜਾ ਝੋਨੇ ਦਾ ਜਿਹੜਾ ਇੱਥੇ ਲਾਉਣਾ ਇਸ ਏਰੀਏ ਦੇ ਵਿਚਕਾਰ ਬਹੁਤਾ ਲਾਹੇਵੰਦ ਨਹੀਂ। ਜਿੱਥੇ ਤੱਕ ਕਿਤੇ ਸੇਮ ਵਗੈਰਾ ਦੇ ਏਰੀਆ, ਜਿੱਦਾਂ ਮੁਕਤਸਰ ਦਾ ਏਰੀਆ ਹੈਗਾ, ਉੱਥੇ ਤਾਂ ਠੀਕ ਹੈ, ਆਪਾਂ ਝੋਨਾ ਉਸ ਤੋਂ ਬਗੈਰ ਕੁਛ ਹੋ ਨਹੀਂ ਸਕਦਾ। ਝੋਨਾ ਇੱਕ ਇਹੋ ਜਿਹੀ ਫਸਲ ਹੈਗੀ ਵੀ ਥੋੜ੍ਹੇ ਜਿਹੇ ਖਾਰੇ ਦੇ ਵਿਚਕਾਰ ਵੀ ਵਧੀਆ ਚੱਲਦੀ ਹੈਗੀ ਇਹ ਫਸਲ। ਅਤੇ ਜੇ ਟਿਊਬਵੈੱਲ ਦਾ ਪਾਣੀ ਲਾ ਰਹੇ ਹਾਂ ਤਾਂ ਇੱਥੇ ਤਿੰਨ ਨੰਬਰ ਚਾਰ ਨੰਬਰ ਪਾਣੀ ਹੈਗਾ, ਤਾਂ ਉਹਦੇ 'ਚ ਸਾਲਟ ਬਹੁਤ ਨੇ। ਤਾਂ ਅਲਟੀਮੇਟਲੀ ਜਦੋਂ ਆਪਾਂ ਹਜ਼ਾਰਾਂ ਲੀਟਰ ਪਾਣੀ ਜਦੋਂ ਖੇਤ ਦੇ ਵਿੱਚ ਲਗਾ ਰਹੇ ਹਾਂ, ਦੋ ਸਾਲ, ਤਿੰਨ ਸਾਲ, ਚਾਰ ਸਾਲ ਲਗਾਵਾਂਗੇ, ਤਾਂ ਆਪਣੀ ਜਿਹੜੀ ਆਲਰੇਡੀ ਪੀ ਐਚ ਅੱਠ ਦੇ ਨੇੜੇ ਫਿਰਦੀ ਪਈ ਹੈ, ਇਹ ਹੋਰ ਵੱਧ ਜਾਏਗੀ।
ਪੰਜਾਬ ਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਨਰਮੇ ਹੇਠ ਘਟਦੇ ਰਕਬੇ ਤੇ ਚਿੰਤਾ ਪ੍ਰਗਟ ਕੀਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਉਹ ਨਰਮੇ ਦੀ ਫਸਲ ਨੂੰ ਵਧਾਉਣ ਲਈ ਇਸ ਖੇਤਰ ਵਿੱਚ ਲਗਾਤਾਰ ਕੰਮ ਕਰ ਰਹੇ ਨੇ।
ਮਿਲਾਵਟਖੋਰੀ ਤੇ ਸਰਕਾਰ ਦੀ ਪੂਰੀ ਨਿਗਾਹ ਹੈ। ਕੋਈ ਕਿਸਾਨ ਭਰਾ ਵੀ ਦੱਸ ਸਕਦਾ, ਸਾਡੇ ਏਡੀਓ, ਸਾਡੇ ਇੰਸਪੈਕਟਰ, ਸਾਡੇ ਚੀਫ, ਦੂਜੀ ਇੱਕ ਇੱਕ ਸੌ ਅਠਾਈ ਟੀਮਾਂ ਵੀ ਬਣਾਈਆਂ ਇਸ ਦੀ ਜਿਹੜੀ ਤੁਸੀਂ ਕਹਿੰਦੇ ਬਹੁਤਾ ਰੌਲਾ ਪੈ ਰਿਹਾ। ਪਰ ਮੈਂ ਵੀ ਕਈ ਥਾਂ ਜਾ ਕੇ ਆਇਆ ਜਿੱਥੇ ਜ਼ਿਮੀਂਦਾਰਾਂ ਨੇ ਤੇ ਸਾਡੇ ਮਹਿਕਮੇ ਨੇ ਰਲ ਮਿਲ ਕੇ ਇਹ ਹੌਸਲਾ ਕਰ ਲਿਆ, ਹਿੰਮਤ ਮਾਰੀ ਹੈ, ਤਾਂ ਬਿਮਾਰੀ ਤੇ ਜ਼ਰੂਰ ਕੰਟਰੋਲ ਹੋ ਰਿਹਾ। ਮੌਸਮ ਵੀ ਬਹੁਤ ਨਿਰਭਰ ਰੱਖਦਾ। ਮੁਆਵਜ਼ਾ ਬਵੰਜਾ ਕਰੋੜ ਦਾ ਤਕਰੀਬਨ ਤਿਆਰ ਬਣਿਆ, ਮਿਲ ਜੂ।